ਬਾਰ ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਾਬਾ ਜੀ ਦੇ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਵਿੱਚ ਬਾਬਾ ਜੀ ਨੇ ਅਨੇਕ ਤਰੀਕਿਆਂ ਦੇ ਨਾਲ ਬਖਸ਼ਿਸ਼ਾਂ ਕੀਤੀਆਂ ਹਨ ਕਿ ਕਿਵੇਂ ਗੁਰਸਿੱਖ ਭਗਤ ਜਨ ਪ੍ਰੇਮ ਪਾ ਕੇ ਰੱਬ ਦੇ ਨਾਲ ਰੱਬ ਨੂੰ ਵੀ ਵੱਸ ਕਰ ਲੈਂਦੇ ਆ। ਸੋ ਬਾਬਾ ਜੀ ਨੇ ਪੂਰਨਮਾਸ਼ੀ ਦੇ ਦਿਹਾੜੇ ਵਾਸਤੇ ਵੀ ਬਚਨ ਕੀਤੇ ਹੈ ਕਿ ਇੱਕ ਪੂਰਨਮਾਸ਼ੀ ਜਗਰਾਤਰਾ ਕੱਟ ਲਵੇ ਰਾਤ ਨੂੰ, ਨਾਨਕਸਰ ਵਿਖੇ ਮਨਾਈ ਜਾਂਦਾ, ਮਹੀਨੇ ਦਾ ਫਲ ਮਿਲ ਜਾਂਦਾ। ਜੇ ਕੱਤਕ ਦੀ ਪੂਰਨਮਾਸ਼ੀ ਨੂੰ ਜਗਰਾਤਰਾ ਕੱਟਿਆ ਜਾਵੇ, ਕਥਾ ਕੀਰਤਨ ਸੁਣਿਆ ਜਾਵੇ, ਪਾਠ ਪੂਜਾ ਕੀਤਾ ਜਾਵੇ ਤਾਂ ਸਾਲ ਦਾ ਫਲ ਮਿਲ ਜਾਂਦਾ ਹੈ। ਸੋ ਬਾਬਾ ਆਨੰਦ ਸਿੰਘ ਜੀ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਨੂੰ ਪ੍ਰੇਮ ਦੇ ਨਾਲ ਵਸ ਕੀਤਾ, ਸਿਮਰਨ ਕਰਕੇ, ਬੰਦਗੀ ਕਰਕੇ, ਉਹਨਾਂ ਦੇ ਆਰਾਧਨਾ ਕਰਕੇ ਗੁਰੂ ਗ੍ਰੰਥ ਸਾਹਿਬ ਜੋ ਪ੍ਰਗਟ ਕੀਤਾ। ਗੁਰੂ ਨਾਨਕ ਦੇ ਨਾਮ ਤੇ ਹੀ ਨਾਨਕਸਰ ਨਾਂ ਰੱਖਿਆ ਬਾਬਾ ਜੀ ਨੇ ਅਤੇ ਪੂਰਨਮਾਸ਼ੀ ਵੀ ਇਸੇ ਕਰਕੇ ਹੀ ਮਨਾਈ ਜਾਂਦੀ ਹੈ। ਗੁਰੂ ਨਾਨਕ ਸਾਹਿਬ ਨੇ ਅਵਤਾਰ ਧਾਰਨ ਕੀਤਾ। ਨਾਨਕਸਰ ਦੀ ਪੂਰਨਮਾਸ਼ੀ ਸਾਰੀ ਦੁਨੀਆ ਤੇ ਮਸ਼ਹੂਰ ਹੈ। ਅਖੰਡ ਪਾਠ ਰੱਖੇ ਜਾਂਦੇ ਹਨ। ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਰਾਤ ਨੂੰ ਭੋਗ ਪੈਂਦੇ ਹਨ ਅਤੇ ਕੀਰਤਨ ਆਰਤੀ ਹੁੰਦੀ ਹੈ। ਭੋਗ ਦੇ ਸ਼ਬਦ ਪੜ੍ਹੇ ਉਪਰੰਤ ਰਾਗੀ ਜਥੇ, ਮਹਾਂਪੁਰਖ, ਕਥਾਵਾਚਕ ਸਾਰੀ ਰਾਤ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾ ਕੇ, ਗੁਰ ਇਤਿਹਾਸ ਤੋਂ ਜਾਣੂ ਕਰਵਾ ਕੇ ਸਾਰੀਆਂ ਸੰਗਤਾਂ ਨੂੰ ਇਸ ਤਰ੍ਹਾਂ ਰਾਣ ਸਬਾਈ ਕੀਰਤਨ ਹੁੰਦਾ ਹੈ। ਸਾਰੇ ਹਾਜ਼ਰੀਆਂ ਭਰਦੇ। ਅਖੀਰ ਤੇ ਬਾਬਾ ਜੀ ਬਚਨ ਕਰਦੇ ਸੀ ਅਤੇ ਦਰਗਾਹੀ ਪ੍ਰਸ਼ਾਦ ਵੰਡਿਆ ਜਾਂਦਾ ਸੰਗਤਾਂ ਨੂੰ, ਜਿਸ ਦੇ ਵਿੱਚ ਦੱਸਿਆ ਜਾਂਦਾ ਕਿ ਇੱਕ ਮਹੀਨੇ ਦੇ ਵਿੱਚ ਗੁਰੂ ਸਾਹਿਬਾਂ ਦਾ ਪਾਠ ਕੀਤਾ ਜਾਵੇ, ਜਾਂ ਪੰਜਾਹ ਪਾਠ ਸੁਖਮਨੀ ਸਾਹਿਬ ਦੇ ਕੀਤੇ ਜਾਣ, ਜਾਂ ਢਾਈ ਸੌ ਪਾਠ ਜਪਜੀ ਸਾਹਿਬ ਦਾ ਕੀਤਾ ਜਾਵੇ, ਜਾਂ ਇੱਕ ਸੌ ਅੱਸੀ ਮਾਲਾ ਵਾ ਮੂਲ ਮੰਤਰ ਦੀਆਂ ਫੇਰੀਆਂ ਜਾਣ, ਜਾਂ ਚੌਵੀ ਸੌ ਮਾਲਾ ਵਾਹਿਗੁਰੂ ਗੁਰਮੰਤਰ ਦੀਆਂ ਫੇਰੀਆਂ ਜਾਣ, ਤਾਂ ਇੱਕ ਪਾਠ ਸਹਿਜ ਪਾਠ ਦਾ ਫਲ ਮਿਲ ਜਾਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਇਹ ਸੌਖੇ ਤਰੀਕੇ ਤੇ ਅਨਪੜ੍ਹ ਵੀ ਕਰ ਸਕਦਾ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਇਹ ਮਰਜ਼ਾਦਾ ਚਲਾਈ ਹੈ। ਸੋ ਜਿਹੜਾ ਪੂਰਨਮਾਸ਼ੀ ਨੂੰ ਜਗਰਾਤਰਾ ਕਰਕੇ ਕਥਾ ਕੀਰਤਨ ਸਰਵਣ ਕੇ ਜਾਗਦਾ ਕਰਕੇ ਜਾਗਦਾ, ਉਹਨੂੰ ਮਹੀਨੇ ਦਾ ਫਲ ਮਿਲ ਜਾਂਦਾ। ਵੱਡੀ ਪੂਰਨਮਾਸ਼ੀ ਨਾਨਕਸਰ ਵਿਖੇ ਮਨਾਈ ਜਾਂਦੀ ਹੈ। ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਆਪ ਬਾਰਾਂ ਵੱਜ ਕੇ ਇੱਕੀ ਮਿੰਟ ਤੇ ਸ੍ਰੀ ਗੁਰੂ ਨਾਨਕ ਦੇਵ ਨੇ ਅਵਤਾਰ ਧਾਰਨ ਕੀਤਾ ਅਤੇ ਬਾਬਾ ਜੀ ਆਪ ਸਾਰਿਆਂ ਵਿਹੰਗਮਾਂ ਦੇ ਨਾਲ, ਸਿੱਖ ਸੰਗਤਾਂ ਦੇ ਨਾਲ ਸਰੋਵਰ ਤੇ ਜਾ ਕੇ ਬਾਰਾਂ ਵੱਜ ਕੇ ਇੱਕੀ ਮਿੰਟ ਤੇ ਅਰਦਾਸ ਹੁੰਦੀ, ਬਾਬਾ ਜੀ ਗੁਰੂ ਨਾਨਕ ਸਾਹਿਬਾਂ ਦਾ ਇਸ਼ਨਾਨ ਕਰਾਉਂਦੇ ਅਤੇ ਅਰਦਾਸ ਤੋਂ ਬਾਅਦ ਫਿਰ ਸੰਗ ਬਾਬਾ ਜੀ ਆਪ ਵੀ ਇਸ਼ਨਾਨ ਕਰਦੇ, ਸਾਰੇ ਵਿਹੰਗਮ ਸਾਰੀਆਂ ਸੰਗਤਾਂ ਨੂੰ ਇਸ਼ਨਾਨ ਕਰਾਉਂਦੇ ਅਤੇ ਜਗਰਾਤਰਾ ਹੁੰਦਾ ਹੈ। ਜੋ ਅੱਜ ਆ ਰਹੀ ਹੈ ਪੂਰਨਮਾਸ਼ੀ ਪੰਦਰਾਂ ਤਰੀਕ ਦੀ, ਚੌਦਾਂ ਤਰੀਕ ਨੂੰ ਰਾਤ ਨੂੰ ਜਗਰਾਤਰਾ ਹੈ ਬਾਰਾਂ ਵੱਜ ਕੇ ਇੱਕੀ ਮਿੰਟ ਤੇ ਰਾਤ ਨੂੰ ਸਰੋਵਰ ਤੇ। ਅੱਜ ਵੀ ਉਸ ਮਰਜ਼ਾਦਾ ਅਨੁਸਾਰ ਸਾਰੇ ਮਹਾਂਪੁਰਖ ਪਹੁੰਚਦੇ ਹੈ, ਸਾਰੇ ਵਿਹੰਗਮ, ਸਾਰੀਆਂ ਸੰਗਤਾਂ ਸਰੋਵਰ ਦੇ ਉੱਤੇ ਇਸ ਅਰਦਾਸ ਹੁੰਦੀ ਹੈ। ਅਰਦਾਸ ਤੋਂ ਬਾਅਦ ਫਿਰ ਸਾਰੀਆਂ ਸੰਗਤਾਂ ਇਸ਼ਨਾਨ ਕਰਦੀਆਂ ਅਤੇ ਬੜੇ ਆਤਿਸ਼ਬਾਜ਼ੀ ਵਗੈਰਾ ਹੋਰ ਇਸ ਤਰ੍ਹਾਂ ਪਟਾਕੇ ਚਲਾਏ ਜਾਂਦੇ ਹੈ। ਸੋ ਇਹ ਨਾਨਕਸਰ ਦੀ ਜਿਹੜੀ ਪੂਰਨਮਾਸ਼ੀ ਹੈ ਵਿਸ਼ੇਸ਼ ਕਰਕੇ ਮਨਾਈ ਜਾਂਦੀ ਹੈ। ਕਿਵੇਂ ਮਨਾਈ ਜਾਂਦੀ ਹੈ ਅਤੇ ਇਸ ਪੂਰਨਮਾਸ਼ੀ ਤੇ ਕਿਵੇਂ ਬਾਬਾ ਜੀ ਨੇ ਬਖਸ਼ਿਸ਼ਾਂ ਕੀਤੀਆਂ, ਕਵਿਤਾ ਦੇ ਵਿੱਚ ਹੀ ਸਰਵਣ ਕਰੋ, ਬਾਹਲਾ ਬੋਲਣ ਦਾ ਟਾਈਮ ਨਹੀਂ ਹੁੰਦਾ। ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਹੈ। ਆ ਕੇ ਖੇਲ ਰਚਾਈ ਆਪੇ ਕਰਨੇ ਹਾਰੇ ਜੀ, ਨਾਨਕਸਰ ਦੇ ਅੰਦਰ ਬੱਝੇ ਸੁੰਦਰ ਨਜ਼ਾਰੇ ਜੀ।
ਕਾਰਾਗਰੀ ਜੋ ਕੀਤੀ ਸੋਹਣੇ ਕਾਰੀਗਰ ਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਪਿੰਡ ਕਲੇਰਾਂ ਇਥੋਂ ਡੇਢ ਕੁ ਮੀਲ ਜੋ ਪੈਂਦਾ ਹੈ, ਤਾਂ ਹੀ ਨਾਨਕਸਰ ਨੂੰ ਜਗਤ ਕਲੇਰਾਂ ਕਹਿੰਦਾ ਹੈ।
ਤਾਂ ਹੀ ਦੁਨੀਆ ਬਾਹਰ ਕਲੇਰਾਂ ਕਲੇਰਾਂ ਕਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਨਾਨਕਸਰ ਗੁਰਦੁਆਰਾ ਮੰਦਰ ਬਣਿਆ ਵੱਡਾ ਹੈ, ਰੇਲ ਗੱਡੀ ਦਾ ਸਟੇਸ਼ਨ ਤੇ ਬੱਸਾਂ ਦਾ ਅੱਡਾ ਹੈ।
ਆਉਂਦੀ ਜਾਂਦੀ ਰੇਲ ਗੱਡੀ ਬੱਸ ਇੱਥੇ ਖੜਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਦੇਸਾਂ ਤੇ ਪਰਦੇਸਾਂ ਦੇ ਵਿੱਚ ਦੂਰ ਦੂਰ ਜੀ, ਨਾਨਕਸਰ ਦੀ ਪੁੰਨਿਆ ਹੋਈ ਹੈ ਮਸ਼ਹੂਰ ਜੀ।
ਘਰ ਘਰ ਸੋਭਾ ਹੋਵੇ ਸੋਹਣੇ ਇਸ ਜੋ ਦਰ ਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਜੋ ਵੀ ਆ ਕੇ ਦਰਸ਼ਨ ਕਰਦਾ ਹੈ ਦਰਬਾਰ ਦੇ, ਨੇਤਰਾਂ ਵਿੱਚੋਂ ਅੱਥਰੂ ਹੈ ਭਰ ਆਉਂਦੇ ਪਿਆਰ ਦੇ।
ਮੱਲੋ ਮੱਲੀ ਨੀਰ ਚੱਲੇ ਜਿਉਂ ਵਰਖਾ ਵਰਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਬਦਲੇ ਇੱਥੇ ਬੁੱਧ ਸ਼ੁੱਧ ਹੋ ਹਿਰਦਾ ਜਾਂਦਾ ਹੈ, ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਪਿਆ ਅਲਾਂਦਾ ਹੈ।
ਵਾਹਿਗੁਰੂ ਸਤਨਾਮ ਕਹੇ ਮੁਖ ਸ਼ਰਦੋ ਸਰਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਸਜਦਾ ਹੈ ਦਰਬਾਰ ਵਿਛਾਈਆਂ ਸੁੰਦਰ ਕਰਕੇ ਤੇ, ਸੈਂਟ ਅਤਰ ਰਿਊ ਕਿਉੜੇ ਛਿੜਕਣ ਬੋਤਲਾਂ ਭਰ ਕੇ ਤੇ।
ਕਹਿਣ ਲਿਖਣ ਤੋਂ ਬਾਹਰ ਸੋਭਾ ਜੋ ਇਸ ਜੋ ਕਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਕਲ ਯੁਗ ਵਿਘਨ ਨਾ ਪਾਵੇ ਆ ਕੇ ਵਿੱਚ ਦਰਬਾਰ ਦੇ, ਲੱਗ ਜਾਂਦੇ ਹੈ ਪਹਿਰੇ ਨੰਗੀ ਜੋ ਤਲਵਾਰ ਦੇ।
ਖੜਦੇ ਪਹਿਰੇਦਾਰ ਪਹਿਨ ਕੇ ਪੂਰੀ ਵਰਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਜਦੋਂ ਪੁੰਨਿਆ ਆਉਂਦੇ ਸੰਗੀ ਦੂਰੋਂ ਆਉਂਦੇ ਐ, ਬਾਬਾ ਜੀ ਦੇ ਦਰ ਤੇ ਆ ਕੇ ਸੀਸ ਝੁਕਾਉਂਦੇ ਹੈ।
ਮੱਥਾ ਟੇਕਣ ਸਾਰ ਮਿਟੇ ਸਭ ਸਿਰ ਦੀ ਦਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਧੰਨ ਗੁਰੂ ਨਾਨਕ ਦੇਵ ਪੁੰਨਿਆਂ ਨੂੰ ਜੱਗ ਵਿੱਚ ਆਏ ਜੀ, ਧਾਰ ਕੇ ਤੇ ਅਵਤਾਰ ਜਗਤ ਦੇ ਦੁੱਖ ਮਿਟਾਏ ਜੀ।
ਪੁੰਨਿਆਂ ਦੀ ਜੋ ਰਾਤ ਪਵਿੱਤਰ ਕੀਤੀ ਹਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਹਰ ਇੱਕ ਆਈ ਪੁੰਨਿਆ ਪਾਠ ਰਖਾਏ ਜਾਂਦੇ ਹੈ, ਭੋਗ ਵਿਧੀ ਅਨੁਸਾਰ ਜਿਨ੍ਹਾਂ ਦੇ ਪਾਏ ਜਾਂਦੇ ਹੈ।
ਪੜ੍ਹੇ ਸੁਣੇ ਜੋ ਬਾਣੀ ਬਿਪਤਾ ਉਸ ਦੀ ਟਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਕਈ ਜੋੜੀਆਂ ਵਾਜੇ ਰੱਖਣ ਪਾਲੋ ਪਾਲ ਜੀ, ਰਬਾਬ ਤਮੂਰੇ ਟੱਲੀਆਂ ਕੈਸ ਵਾਇਲਨ ਨਾਲ ਜੀ।
ਕਰਨ ਆਰਤੀ ਰਾਗੀ ਬਰਖਾ ਫੁੱਲਾਂ ਦੀ ਵਰਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਰਾਗੀ ਅਤੇ ਗੰਧਰਵ ਆਣ ਕੇ ਰਾਗ ਅਲਾਉਂਦੇ ਹੈ, ਸਮੇਂ ਸਮੇਂ ਦੇ ਰਾਗ ਖੁਸ਼ੀ ਦੇ ਮੰਗਲ ਗਾਉਂਦੇ ਹੈ।
ਰਾਗ ਤਾਲ ਦੇ ਗਿਆਤੇ ਪ੍ਰੀਖਿਆ ਕਰਨ ਸਵਰਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਧਾਰ ਕੇ ਤੇ ਅਵਤਾਰ ਜਦੋਂ ਗੁਰੂ ਨਾਨਕ ਆਏ ਜੀ, ਆਤਿਸ਼ਬਾਜ਼ੀਆਂ ਪਟਾਕੇ ਉਦੋਂ ਜਾਣ ਚਲਾਏ ਜੀ।
ਆਤਿਸ਼ਬਾਜ਼ੀ ਵਿੱਚ ਗਗਨ ਦੇ ਠਾਠਾ ਕਰਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਇੱਥੇ ਅੰਤਰ ਜਾਮੀ ਧੰਨ ਗੁਰੂ ਨਾਨਕ ਰਹਿੰਦੇ ਹੈ, ਮੂੰਹੋਂ ਮੰਗੀਆਂ ਮੁਰਾਦਾਂ ਭਾਵਨਾ ਵਾਲੇ ਲੈਂਦੇ ਹੈ।
ਅੰਮ੍ਰਿਤ ਵਰਖਾ ਵਰਸੇ ਮਿਹਰ ਜੋ ਕਲਗੀ ਧਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਦਰਗਾਹੀ ਪ੍ਰਸ਼ਾਦ ਵਰਤਦਾ ਸੰਗਤ ਆਈ ਨੂੰ, ਦਿੱਤੇ ਜਾਂਦੇ ਪਾਠ ਵੰਡ ਕੇ ਮਾਈ ਭਾਈ ਨੂੰ।
ਮਾਲਾ ਗੁਟਕਿਆਂ ਨਾਲ ਪਾਠ ਜੋ ਸੰਗਤ ਕਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਪੜੇ ਸੁਣੇ ਕੋਈ ਬਾਣੀ ਕੋਈ ਮਾਲਾ ਫੇਰਦਾ, ਇਸ ਤਰ੍ਹਾਂ ਨਿਸ ਬੀਤੇ ਹੋ ਜਾਏ ਵਕਤ ਸਵੇਰ ਦਾ।
ਇਸ ਰਾਤ ਜਗਰਾਤਾ ਸੰਗਤ ਸਾਰੀ ਕਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਦੁਖੀਆਂ ਦੇ ਦੁੱਖ ਟੁੱਟਦੇ ਰੋਗ ਹੈ ਹੁੰਦੇ ਦੂਰ ਜੀ, ਕਾਰਜ ਹੁੰਦੇ ਸਿੱਧ ਵਿਘਨ ਸਭ ਹੁੰਦੇ ਚੂਰ ਜੀ।
ਮਨ ਨੂੰ ਆਵੇ ਸ਼ਾਂਤ ਜੀ ਤਪਦੀ ਕਾਇਆ ਠਰਦੀ ਐ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਆਸਾਵੰਦ ਜੋ ਆਸਾਂ ਪੂਰੀਆਂ ਕਰਕੇ ਜਾਂਦੇ ਹੈ, ਖਾਲੀ ਨਾ ਕੋਈ ਜਾਵੇ ਭੋ ਝੋਲੀਆਂ ਭਰ ਕੇ ਜਾਂਦੇ ਹੈ।
ਕੋਈ ਵੀ ਦੁੱਤ ਪੁੱਤ ਜੋ ਆਸਾ ਕਰ ਲੈ ਜਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਐ।
ਹਾਜ਼ਰ ਨਾਜ਼ਰ ਸ਼ਕਤੀ ਜ਼ਾਹਰ ਅਤੇ ਜ਼ਹੂਰ ਜੀ, ਦੁਖੀਆਂ ਦੇ ਦੁੱਖ ਟੁੱਟਦੇ ਸ਼ਰਧਾ ਹੁੰਦੀਆਂ ਪੂਰ ਜੀ।
ਤਾਂ ਹੀ ਦਿਨੋਂ ਦਿਨ ਚੜ੍ਹਦੀ ਕਲਾ ਜੋ ਨਾਨਕਸਰ ਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਹੈ।
ਗੇਜਾ ਸਿੰਘ ਜੀ ਦੇਖੋ ਬੇਸ਼ੱਕ ਗੱਲ ਅਜਮਾ ਕੇ ਤੇ, ਪੂਰੀ ਹੋਵੇ ਸ਼ਰਧਾ ਪੁੰਨਿਆ ਤੇਰਾ ਨਾ ਕੇ ਤੇ।
ਇਹ ਗੱਲ ਜ਼ਰੂਰੀ ਦਾਤ ਭਰ ਮਿਲਦੀ ਸ਼ਰਦੀ ਹੈ, ਦਾਤ ਭਰ ਮਿਲਦੀ ਸਰਦੀ ਹੈ, ਨਾਨਕਸਰ ਕਲੇਰੀ ਪੁੰਨਿਆ ਭਾਰੀ ਭਰਦੀ ਹੈ।